ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਦਿਨ ਹੈਗਾ ਜੀ ਐਤਵਾਰ ਦਾ ਤੇ ਇੱਥੇ ਟਾਈਮ ਹੋ ਚੁੱਕਿਆ 7:45 ਦਾ ਤੇ ਆਪਾਂ ਚੱਲੇ ਸੀਗੇ ਡੰਗਰਾਂ ਥੱਲੇ ਸਾਫ਼ ਸਫਾਈਆਂ ਕਰਨ, ਕਿਉਂਕਿ ਜੀ ਪਹਿਲਾਂ ਮੈਂ ਧਾਰਾਂ ਵਗੈਰਾ ਚੋ ਕੇ ਆ ਗਈ ਸੀਗੀ ਤੇ ਫਿਰ ਮੈਂ ਕਿਹਾ ਵੀ ਉੱਪਰ ਝਾੜੂ ਲਾ ਦਾਂ। ਮੈਂ ਉੱਪਰ ਝਾੜੂ ਲਾਤਾ। ਹੁਣ ਬੱਚੇ ਸਾਰੇ ਗਏ ਹੋਏ ਨੇ ਉੱਥੇ ਪੱਠੇ ਵੱਢਣ ਆਪਣੇ ਪਾਪੇ ਦੇ ਨਾਲ, ਦੋ ਜਣੇ ਗਏ ਹੋਏ ਨੇ ਉਹ, ਤੇ ਮੈਂ ਉੱਪਰ ਝਾੜੂ ਲਾਤਾ, ਪੋਚਾ ਆ ਕੇ ਲਾਵਾਂਗੇ। ਪਹਿਲਾਂ ਹੁਣ ਡੰਗਰਾਂ ਥੱਲੇ ਸਾਫ਼ ਕਰ ਆਈਏ ਤੇ ਉਹਨਾਂ ਨੂੰ ਪਾਣੀ ਧਾਣੀ ਪਿਲਾ ਆਈਏ, ਨਾਲੇ ਗੋਹਾ ਚੱਕ ਆਈਏ ਤੇ ਫਿਰ ਕਰਾਂਗੇ ਜੀ ਉੱਪਰ ਆ ਕੇ ਕੰਮ। ਪਹਿਲਾਂ ਥੱਲੇ ਨਿਬੇੜ ਕੇ ਆਉਂਦੇ ਆ ਤੇ ਜੀ ਨਾਲੇ ਆਪਾਂ ਕਰਦੇ ਹਾਂ ਡੰਗਰਾਂ ਥੱਲੇ ਸਾਫ਼ ਸਫਾਈ, ਨਾਲੇ ਕਰਦੇ ਹਾਂ ਤੁਹਾਡੇ ਨਾਲ ਗੱਲਾਂ। ਪਲੀਜ਼ ਬਲੌਗ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਤੇ ਪਲੀਜ਼ ਚੈਨਲ ਨੂੰ ਸਪੋਰਟ ਕਰੋ ਤਾਂ ਜੋ ਆਪਣਾ ਵਾਚ ਟਾਈਮ ਛੇਤੀ ਤੋਂ ਛੇਤੀ ਕੰਪਲੀਟ ਹੋ ਸਕੇ। ਵੀਡੀਓ ਜ਼ਰੂਰ ਦੇਖਿਆ ਕਰੋ ਫੁੱਲ ਜੀ ਤੇ ਤੁਹਾਡੀ ਸਪੋਰਟ ਨਾਲ ਜੀ ਅੱਗੇ ਜਾ ਸਕਦੇ ਹਾਂ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਡੰਗਰਾਂ ਥੱਲੇ, ਕਰਦੇ ਹਾਂ ਕੰਮ ਕਾਰ ਤੇ ਕਰਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ ਜੀ।
ਹਾਂਜੀ, ਮੈਂ ਇੱਥੇ ਆ ਗਈ ਸੀਗੀ ਥੱਲੇ ਤੇ ਝਾੜੂ ਵਗੈਰਾ ਲਾਉਣ, ਨਾਲੇ ਗੋਹਾ ਵਗੈਰਾ ਚੱਕਣ। ਹਾਲੇ ਉੱਕਣੇ ਪਿਆ ਆਪਣਾ। ਵੈਸੇ ਤਾਂ ਗੋਹਾ ਹੁਣ ਇਸ ਟਾਈਮ ਥੋੜ੍ਹਾ ਹੀ ਸੀ, ਕਿਉਂਕਿ ਆਪਾਂ ਸ਼ਾਮ ਨੂੰ ਚੱਕ ਦਿੰਦੇ ਹੁੰਦੇ ਹਾਂ ਅਤੇ ਫਿਰ ਸਵੇਰ ਨੂੰ ਗੋਹਾ ਘੱਟ ਹੁੰਦਾ। ਅਤੇ ਇੱਥੇ ਜਸਕਰਨ ਦਾ ਪਾਪਾ ਵੀ ਲੈ ਕੇ ਆ ਗਿਆ ਸੀਗਾ ਪੱਠੇ, ਸਹਿਜਪ੍ਰੀਤ ਹੋਣੀ ਚੁਕਾ ਰਹੇ ਸੀਗੇ ਉੱਥੇ ਭਰੀਆਂ ਪਾ ਪਾ ਕੇ। ਅਤੇ ਮੈਂ ਕਿਹਾ ਵੀ ਮੈਂ ਨਾਲੇ ਗੋਹਾ ਚੱਕ ਦਿੰਦੀ, ਨਾਲੇ ਪਾਣੀ ਪਿਲਾ ਦਿੰਦੀ ਹਾਂ। ਪਾਣੀ ਪਿਲਾਉਣ ਤੋਂ ਵੀ ਰਹਿੰਦਾ ਸੀਗਾ ਡੰਗਰਾਂ ਨੂੰ ਅਤੇ ਹੋਰ ਨਾਲੇ ਆਪਾਂ ਕਰ ਦਿੰਦੇ ਹਾਂ ਥੱਲੇ ਸਾਫ਼ ਸਫਾਈ ਆ। ਅਤੇ ਮੈਂ ਇਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਜਾਂਦਾ ਜਾਂਦਾ ਨਾਲੇ ਮੈਨੂੰ ਤਸਲੇ ਚੁਕਾ ਜਿਆ ਕਰੀ, ਨਾਲੇ ਵੀ ਤੂੰ ਭਰੀਆਂ ਢੋ ਲਾ, ਹੈ ਨਾ। ਇਹਦੇ ਪਾਪੇ ਨੂੰ ਸਹਿਜ ਦੇ ਨੂੰ ਕਹਿ ਤਾ ਸੀਗਾ। ਅਤੇ ਚਲੋ ਜੀ, ਹੈ ਨਾ, ਆਪਾਂ ਲੱਗ ਗਏ ਜੀ ਹੁਣ ਇੱਥੇ ਗੋਹਾ ਕੂੜਾ ਚੱਕਣ ਅਤੇ ਨਾਲ ਦੀ ਨਾਲ ਭਰ ਲਾਂਗੀ ਮੈਂ, ਨਾਲੇ ਗੋਹਾ ਚੱਕ ਦਾਂਗੇ, ਨਾਲੇ ਪਾਣੀ ਪਿਲਾ ਦਾਂਗੇ, ਇਕੱਠਾ ਹੀ ਕੰਮ ਨਿਬੜ ਜੂਗਾ। ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਮੈਂ ਆਪਣੇ ਬਾਰੇ ਦੱਸਾਂਗੀ, ਹੈ ਨਾ, ਕਿ ਮੈਂ ਕਿਸ ਤਰ੍ਹਾਂ ਆਪਦੇ ਮਤਲਬ ਪਸ਼ੂਆਂ ਦਾ ਖਿਆਲ ਰੱਖਦੇ ਹਾਂ ਅਤੇ ਅਸੀਂ ਹਰੇਕ ਸਾਲ ਮਤਲਬ ਇਹਨਾਂ ਤੋਂ ਸੂਆ ਲੈਂਦੇ ਹਾਂ। ਮਤਲਬ ਸਾਡੀਆਂ ਮੈਸਾਂ ਅਤੇ ਬੈੜੀਆਂ ਕੋਈ ਵੀ ਬਰਾ ਨਹੀਂ ਭੰਨਦੀਆਂ ਹੈਗੀਆਂ। ਅਤੇ ਤੁਸੀਂ ਵੀ ਉਹ ਚੀਜ਼ ਅਪਣਾ ਸਕਦੇ ਹੋ ਜਿਹੜੀ ਅਸੀਂ ਅਪਣਾਉਂਦੇ ਹਾਂ ਅਤੇ ਕਿਸ ਤਰ੍ਹਾਂ ਆਪਾਂ ਇਹਨਾਂ ਦਾ ਮਤਲਬ ਬਰਾ ਭੰਨੇ, ਆਪਾਂ ਹਰੇਕ ਸਾਲ ਇਹਨਾਂ ਤੋਂ ਸੂਆ ਲੈ ਸਕਦੇ ਹਾਂ। ਅਤੇ ਇਹਦੇ ਵਿੱਚ ਵੀ ਕੁਛ ਗੱਲਾਂ ਜੀ ਧਿਆਨ ਰੱਖਣ ਯੋਗ ਹੁੰਦੀਆਂ ਨੇ ਅਤੇ ਜਿਹਦੇ ਨਾਲ ਆਪਾਂ ਮਤਲਬ ਪਸ਼ੂਆਂ ਤੋਂ ਹਰੇਕ ਸਾਲ ਸੂਆ ਲੈ ਸਕਦੇ ਹਾਂ। ਦੇਖੋ ਜੀ, ਜੇ ਆਪਾਂ, ਮੈਂ ਕਈ ਇਹੋ ਜਿਹੇ ਘਰ ਦੇਖੇ ਨੇ, ਹੈ ਨਾ, ਜੇ ਆਪਾਂ ਨਹੀਂ ਪਸ਼ੂਆਂ ਦਾ ਖਿਆਲ ਰੱਖਦੇ ਹੈਗੇ ਤਾਂ ਫਿਰ ਪਤਾ ਉਹ ਕੀ ਕਰਦੇ ਨੇ, ਹਰੇਕ ਸਾਲ ਮਤਲਬ ਜਿਹੜੀ ਮੈਂਸ ਨਹੀਂ ਰਹਿੰਦੀ ਹੈਗੀ, ਖਾਲੀ ਰਹਿੰਦੀ ਆ ਜਿਹਨੂੰ ਕਹਿੰਦੇ ਹੁੰਦੇ ਆ, ਅਤੇ ਉਹਨੂੰ ਫਿਰ ਕੱਟੇ ਵਾਲਿਆਂ ਨੂੰ ਦੇ ਦਿੰਦੇ ਨੇ ਅਤੇ ਹਰੇਕ ਸਾਲ ਨਵੀਂ ਲੈ ਆਉਂਦੇ ਨੇ। ਪਰ ਜੇ ਹੈ ਨਾ ਜੇ ਆਪਾਂ ਇਹਨਾਂ ਪਸ਼ੂਆਂ ਦਾ ਹੀ ਹੈ ਨਾ ਧਿਆਨ ਰੱਖ ਲਈਏ ਤਾਂ ਇਹ ਨਹੀਂ ਤਾਂ ਹੋ ਨਹੀਂ ਸਕਦਾ ਹੈਗਾ ਕਿ ਪਸ਼ੂ ਆਪਣੇ ਹਰੇਕ ਸਾਲ ਗੱਭਣ ਨਾ ਰਹਿਣ। ਇਹ ਆਪਣੇ ਸਿਰ 'ਤੇ ਹੀ ਹੁੰਦਾ ਜੀ, ਹੈ ਨਾ। ਅਤੇ ਉਹ ਵੀ ਆਪਾਂ ਕਿਸ ਤਰ੍ਹਾਂ ਆਪਣੇ ਪਸ਼ੂਆਂ ਦੀ ਦੇਖਭਾਲ ਕਰਦੇ ਹਾਂ, ਕਿਸ ਤਰ੍ਹਾਂ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ ਜੀ, ਆਪਣੇ ਸਿਰ 'ਤੇ ਹੀ ਆ। ਅਤੇ ਵੀ ਚੰਗੀ ਫੀਡ ਪਾਉਂਦੇ ਹਾਂ, ਜੋ ਉਹਨਾਂ ਨੂੰ ਪੌਸ਼ਟਿਕ ਤੱਤ ਚਾਹੀਦੇ ਨੇ ਉਹ ਆਪਾਂ ਦੇ ਵੀ ਰਹੇ ਹਾਂ, ਖੁਰਾਕ ਵਧੀਆ ਹੋਵੇ ਅਤੇ ਹੋਰ ਜਿਹੜੇ ਮਤਲਬ ਪਾਊਡਰ ਵਗੈਰਾ ਨੇ ਉਹ ਪਾਉਂਦੇ ਹੋਈਏ, ਤਾਂ ਫਿਰ ਕਦੇ ਵੀ ਡੰਗਰ ਧੋਖਾ ਨਹੀਂ ਦਿੰਦਾ ਹੈਗਾ, ਹਰੇਕ ਸਾਲ ਆਏ ਸਾਲ ਗੱਭਣ ਹੋ ਜਾਂਦਾ। ਅਤੇ ਮੈਂ ਤਾਂ ਜੀ ਪੂਰਾ ਖਿਆਲ ਰੱਖਦੀ ਹਾਂ। ਮਤਲਬ ਮੇਰੀ ਨਾ ਇੱਕ ਕਾਪੀ ਲਾਈ ਹੋਈ ਆ, ਉਹ ਕਾਪੀ ਦੇ ਉੱਤੇ ਮੈਂ ਸਾਰੀ ਇਹਨਾਂ ਦੀ ਡਿਟੇਲ, ਸਹਿਜਪ੍ਰੀਤ ਉਹਨਾਂ ਦੇ ਪਾਪੇ ਨੂੰ ਤਾਂ ਕੁਛ ਨਹੀਂ ਪਤਾ ਹੈਗਾ ਇਹਨਾਂ ਬਾਰੇ, ਮੈਂ ਹੀ ਸਾਰੀ ਡਿਟੇਲ ਰੱਖਦੀ ਹਾਂ, ਕਿਉਂਕਿ ਜੀ ਇੱਕ ਬੰਦੇ ਦੇ ਹੱਥ 'ਚ ਹੋਵੇ ਹੈ ਨਾ, ਫਿਰ ਸਾਰਾ ਹੀ ਧਿਆਨ ਰੱਖਦਾ ਅਗਲਾ, ਹੈ ਨਾ। ਮੇਰੀ ਇਹਨਾਂ ਦੇ ਜਿਵੇਂ ਹੁਣ ਜਦੋਂ ਸੂ ਪੈਂਦੀਆਂ ਨੇ ਇਹ, ਉਹ ਤਰੀਕ ਤੋਂ ਲੈ ਕੇ ਦੁਬਾਰਾ ਗੱਭਣ ਹੋਣ ਤੱਕ ਸਾਰੀਆਂ ਤਰੀਕਾਂ ਮੈਂ ਲਿਖਦੀ ਹਾਂ, ਜਿਹੜੀ ਦਵਾਈ ਦੇਣੀ ਆ ਉਹ ਵੀ ਲਿਖਦੀ ਹਾਂ, ਅਤੇ ਵੀ ਇੰਨੀ ਤਰੀਕ ਨੂੰ ਦੇ ਤੀ ਅਤੇ ਮੁੜ ਕੇ ਆਹ ਤਰੀਕ ਨੂੰ ਦੇਣੀ ਆ। ਜਿਵੇਂ ਕਟਰੂ ਹੋ ਗਿਆ, ਉਹਦੀ ਵੀ ਤਰੀਕ ਮੇਰੀ ਸਾਰੇ ਕੁਛ ਚਾਚੀ ਮੈਂ ਲਿਖਦੀ ਹਾਂ। ਅਤੇ ਇਹਦੇ ਨਾਲ ਫਿਰ ਮੈਨੂੰ ਹਿਸਾਬ ਕਿਤਾਬ ਜਿਹਾ ਰਹਿੰਦਾ ਵੀ ਮੈਂ ਹੁਣ ਕਦੋਂ ਕਿਹੜੀ ਮਤਲਬ ਡੰਗਰ ਨੂੰ ਗੱਭਣ ਕਰਾਉਣਾ ਹੈ, ਕਿਹੜੇ ਨੂੰ ਹਾਲੇ ਨਹੀਂ ਕਰਾਉਣਾ। ਇੱਦਾਂ ਅਸੀਂ ਨਾ ਪਤਾ ਕੀ ਕਰਦੇ ਹਾਂ, ਮਤਲਬ ਪਿੱਛੇ ਦੀ ਪਿੱਛੇ ਇੱਕ ਡੰਗਰ ਜ਼ਰੂਰ ਰੱਖਦੇ ਹਾਂ, ਮਤਲਬ ਇੱਕ ਸੂ ਪਵੇ, ਦੂਸਰਾ ਗੱਭਣ ਹੋ ਜਾਵੇ, ਇੱਕ ਆਪਣੇ ਕੋਲ ਮਤਲਬ ਪਿੱਛੇ ਤਿਆਰ ਰਹਿੰਦਾ ਹੈ। ਇਹਦੇ ਨਾਲ ਨਾਲ ਤਾਂ ਦੁੱਧ ਦੀ ਥੋੜ ਨਹੀਂ ਆਉਂਦੀ, ਆਪਣਾ ਨਾਲੇ ਘਰ ਦਾ ਖਰਚਾ ਵਧੀਆ ਚੱਲੀ ਜਾਂਦਾ ਹੈ। ਕਿਉਂਕਿ ਜੀ ਜੇ ਮਤਲਬ ਡੰਗਰ ਖਾਲੀ ਰਹਿ ਜਾਵੇ, ਨਾ ਸੂਵੇ, ਫਿਰ ਜੀ ਔਖਾ ਹੋ ਜਾਂਦਾ। ਅਤੇ ਆਪਾਂ ਹਰੇਕ ਸਾਲ ਚਾਚੀ ਡੰਗਰਾਂ ਤੋਂ ਲੈਂਦੇ ਹੀ ਲੈਂਦੇ ਹਾਂ ਹਰੇਕ ਸਾਲ ਸੂਆ। ਇਹਦੇ ਖਾਤਰ ਮੈਂ ਕੀ ਕਰਦੀ ਹਾਂ, ਕੁਛ ਤਾਂ ਖਾਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਅਤੇ ਜਿਵੇਂ ਜੀ ਜਦੋਂ ਸੂੰਦਾ ਡੰਗਰ ਉਦੋਂ ਖਿਆਲ ਰੱਖਣਾ ਪੈਂਦਾ, ਮਤਲਬ ਉਹਨਾਂ ਦੀ ਜੇਰ ਵਗੈਰਾ ਸਹੀ ਪਈ ਵੀ ਆ, ਕੋਈ ਅੰਦਰ ਗੰਦ ਮੰਦ ਤਾਂ ਨਹੀਂ ਸਿੱਟਦੀ ਹੈਗੀ ਸੂਣ ਤੋਂ ਬਾਅਦ ਪਸ਼ੂ, ਇਹਦਾ ਵੀ ਖਿਆਲ ਰੱਖਣਾ ਪੈਂਦਾ। ਜੇ ਗੰਦ ਮੰਦ ਸਿੱਟਦੀ ਹੈ ਤਾਂ ਆਪਾਂ ਦਵਾਈ ਵਗੈਰਾ ਧਰਾ ਦਿੰਦੇ ਹਾਂ, ਜੇ ਜੇਰ ਸਹੀ ਪਈ ਹੈ ਤਾਂ ਦਵਾਈ ਧਰਾਉਣ ਦੀ ਕੋਈ ਲੋੜ ਨਹੀਂ ਪੈਂਦੀ ਹੈਗੀ ਜੀ। ਅਤੇ ਫਿਰ ਪਸ਼ੂ ਉਸੇ ਤਰ੍ਹਾਂ ਹੀ ਹੀਟ ਦੇ ਵਿੱਚ ਆ ਜਾਂਦਾ ਜੇ ਅੰਦਰੋਂ ਸਹੀ ਹੋਵੇ। ਬਾਕੀ ਜੀ ਆਪਾਂ ਟਾਈਮ ਟਾਈਮ 'ਤੇ ਇਹਨਾਂ ਦੀ ਮਤਲਬ ਜਿਹੜੀ ਗੋਲੀਆਂ ਹੁੰਦੀਆਂ ਨੇ ਕੀੜੇ ਵਾਲੀਆਂ ਕਹਿ ਲਓ, ਉਹ ਆਪਾਂ ਦਿੰਦੇ ਰਹਿੰਦੇ ਹਾਂ। ਗੱਭਣ ਕਰਾਉਣ ਤੋਂ ਪਹਿਲਾਂ ਵੀ ਦਿੰਦੇ ਹਾਂ ਅਤੇ ਬਾਅਦ 'ਚ ਵੀ, ਸੂਏ ਤੋਂ ਬਾਅਦ 'ਚ ਵੀ ਦੇ ਦਿੰਦੇ ਹਾਂ। ਪਰ ਕਈ ਲੋਕ ਨੇ ਮਤਲਬ ਸੂਣ ਵਾਲੇ ਡੰਗਰਾਂ ਨੂੰ ਵੀ ਦੇ ਦਿੰਦੇ ਆ, ਉਹ ਮੈਂ ਨਹੀਂ ਦਿੱਤੀ ਹੈਗੀ ਕਦੇ, ਮੈਂ ਐਵੇਂ ਕਹਾਂ ਤੁਹਾਨੂੰ। ਜਿਵੇਂ ਹੁਣ ਇਹ ਮੈਂਸ ਆ, ਗੱਭਣ ਆ, ਇਹਨੂੰ ਨਹੀਂ ਦਿੱਤੀ ਹੈਗੀ, ਪਰ ਗੱਭਣ ਕਰਾਉਣ ਤੋਂ ਪਹਿਲਾਂ ਜ਼ਰੂਰ ਇਹਨੂੰ ਇੱਕ ਗੋਲੀ ਦੇਤੀ। ਹੁਣ ਇੱਕ ਗੋਲੀ ਆਪਾਂ ਫੇਰ ਦੇਵਾਂਗੇ ਜਦੋਂ ਸੂ ਪਈ।
ਹਾਈਟੈਕ ਨਾਂ ਦੀ ਗੋਲੀ ਆਉਂਦੀ ਆ, ਉਹ ਮੈਂ ਦਿੰਦੀ ਹੁੰਦੀ ਹਾਂ ਇਹਨਾਂ ਨੂੰ, ਹਰ ਇੱਕ ਪਸ਼ੂ ਨੂੰ ਦਿੰਦੀ ਹਾਂ। ਜਿਵੇਂ ਉਹ ਵੱਛੀ ਗੱਭਣ ਕਰਾਈ ਸੀ, ਉਹਨੂੰ ਵੀ ਦਿੱਤੀ ਆ ਅਤੇ ਹੁਣ ਆਪਾਂ ਨੇ ਆਹ ਕੱਟੀ ਕਰਾਉਣੀ ਆ। ਇਹ ਹਾਲੇ ਖਾਲੀ ਆ, ਇਹ ਹਾਲੇ ਅਸੀਂ ਕਰਵਾਈ ਨਹੀਂ। ਸਾਨੂੰ ਐਂ ਆ ਵੀ ਸਾਡੀ ਮਤਲਬ ਵੱਛੀ ਸੂ ਪਵੇ, ਉਸ ਤੋਂ ਬਾਅਦ ਵਹਿੜੀ ਆਹ ਵਾਲੀ ਮੈਂਸ ਨੇੜੇ ਲੱਗ ਜਾਵੇ, ਫਿਰ ਇਹਨੂੰ ਕਰਾਵਾਂਗੇ। ਅਤੇ ਇਹ ਹੋ ਵੀ ਜਾਂਦੀਆਂ ਨੇ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ, ਹੈ ਨਾ, ਕਿਉਂਕਿ ਜੀ ਸਾਰੀ ਦੇਖਭਾਲ ਦੀ ਹੁੰਦੀ ਆ ਗੱਲ, ਅਤੇ ਆਪਾਂ ਕਿਵੇਂ ਇਹਨਾਂ ਦੀ ਰੱਖਦੇ ਹਾਂ ਦੇਖਭਾਲ, ਹੈ ਨਾ। ਅਤੇ ਮਤਲਬ ਗੱਭਣ ਕਰਾਉਣ ਤੋਂ ਪਹਿਲਾਂ ਇੱਕ ਤਾਂ ਜੀ ਮੈਂ ਇਹਨੂੰ ਗੋਲੀ ਦੇ ਦਿੰਦੀ ਹੁੰਦੀ ਹਾਂ ਹਾਈਟੈਕ ਦੀ, ਅਤੇ ਉਹਦੇ ਨਾਲ ਮਤਲਬ ਜਿਹੜੇ ਅੰਦਰਲੇ ਕੀੜੇ ਵਗੈਰਾ ਹੁੰਦੇ ਨੇ ਉਹ ਸਾਰੇ ਇਹਨਾਂ ਦੇ ਮਰ ਜਾਂਦੇ ਆ। ਫਿਰ ਡੰਗਰ ਨੂੰ ਜਿਹੜੀ ਆਪਾਂ ਖੁਰਾਕ ਪਾਉਂਦੇ ਹਾਂ ਉਹ ਪਸ਼ੂ ਨੂੰ ਇਹ ਲੱਗਦੀ ਆ, ਮਤਲਬ ਕੀੜੇ ਨਹੀਂ ਖਾਂਦੇ ਹੈਗੇ। ਅਤੇ ਇੱਕ ਜੀ ਮਿਨਰਲ ਮਿਕਸਚਰ ਕਿਸੇ ਵੀ ਕੰਪਨੀ ਦਾ ਲੈ ਲਓ, ਉਹ ਆਪਾਂ ਜ਼ਰੂਰ ਪਾਉਂਦੇ ਹੀ ਪਾਉਂਦੇ ਹਾਂ। ਅਤੇ ਉਹਦੇ ਨਾਲ ਜਿਹੜੇ ਵਿਟਾਮਿਨਸ ਹੁੰਦੇ ਆ, ਇਹਨਾਂ ਦੇ ਅੰਦਰਾਂ ਦੀ ਘਾਟ ਹੁੰਦੀ ਆ, ਸਾਰੀ ਪੂਰੀ ਹੁੰਦੀ ਰਹਿੰਦੀ ਆ। ਇਹ ਨਹੀਂ ਗਾ ਕਿ ਮਤਲਬ ਕਾਫੀ ਪਾ ਦੇਣਾ ਆਪਾਂ ਨੇ, ਸਿਰਫ ਮੈਂ ਤਾਂ ਇੱਕ ਪੈਕਟ 'ਚ ਪਾਉਂਦੀ ਹੁੰਦੀ ਹਾਂ। ਇਹ ਵੀ ਨਹੀਂ ਗਾ ਕਿ ਮੈਂ ਸਾਲ ਭਰ ਪਾਈ ਜਾਂਦੀ ਹਾਂ, ਸਾਲ ਭਰ ਵੀ ਨਹੀਂ ਪਾਉਂਦੀ ਹੈਗੀ ਮੈਂ, ਸਿਰਫ ਇੱਕ ਪੈਕਟ ਪਾ ਦਿੰਦੀ ਹੁੰਦੀ ਹਾਂ ਸੂਏ ਤੋਂ ਬਾਅਦ, ਜਾਂ ਫਿਰ ਜਦੋਂ ਮਤਲਬ ਹੁਣ ਗੱਭਣ ਕਰਾਉਣ ਦਾ ਟਾਈਮ ਆ ਗਿਆ ਵੀ ਹੁਣ ਆਪਾਂ ਫੇਰ ਐਂ ਹੁੰਦਾ ਵੀ ਹੁਣ ਦੁਬਾਰਾ ਫੇਰ ਇਹਨਾਂ ਨੂੰ ਲਵਾਉਣਾ ਹੈ, ਗੱਭਣ ਕਰਾਉਣਾ ਹੈ, ਉਦੋਂ ਇੱਕ ਪੈਕਟ ਚਾਰ ਦਿੰਦੀ ਹੁੰਦੀ ਹਾਂ। ਅਤੇ ਵਿਟਾਮਿਨਾਂ ਦੀ ਘਾਟ ਲਈ ਜੀ ਮਿਨਰਲ ਮਿਕਸਰ ਮੈਂ ਪਾਉਂਦੀ ਹਾਂ ਐਗਰੀਮੈਨ ਦਾ। ਐਗਰੀਮੈਨ ਦਾ ਮੈਂ ਤਾਂ ਉਹੀ ਵਰਤਦੀ ਹਾਂ ਜਦੋਂ ਦੀ ਮਤਲਬ ਡੰਗਰਾਂ ਦੇ ਵਿੱਚ ਪਏ ਹਾਂ, ਅਸੀਂ ਪਸ਼ੂ ਰੱਖਣ ਲੱਗੇ ਹਾਂ, ਅਤੇ ਉਦੋਂ ਦੇ ਅਸੀਂ ਇਹੀ ਦਿੰਦੇ ਹਾਂ ਸਾਰਿਆਂ ਨੂੰ। ਜਦੋਂ ਮਤਲਬ ਪਹਿਲਾਂ ਪਹਿਲਾਂ ਜਿਵੇਂ ਹੁਣ ਉਹ ਵੱਛੀ ਪਹਿਲੇ ਸੂਏ ਆ, ਉਹ ਤਿਆਰ ਕਰੀ ਤੀ, ਫਿਰ ਉਹਦੇ ਖਾਤਰ ਹੋਰ ਮਿਨਰਲ ਮਿਕਸਚਰ ਹੁੰਦਾ। ਅਤੇ ਜਿਵੇਂ ਕੱਟੀ ਪਹਿਲਾਂ ਤਿਆਰ ਕਰੀ ਤੀ, ਅਤੇ ਇਹਨਾਂ ਨੂੰ ਪਹਿਲਾਂ ਪਾਊਡਰ ਅਸੀਂ ਪਹਿਲੇ ਸੂਏ ਹੋਰ ਪਾਇਆ ਸੀਗਾ, ਉਹ ਹੁੰਦਾ ਮਿਨਰਲ ਮਿਕਸਚਰ ਫੋਰਟ, ਉਹ ਉਹਦੇ ਨਾਂ ਦੇ ਨਾਲ ਆਉਂਦਾ। ਅਤੇ ਜਿਹੜਾ ਬਾਅਦ 'ਚ ਪਾਉਂਦੇ ਹਾਂ ਸੂਏ ਤੋਂ ਬਾਅਦ 'ਚ, ਉਹ ਹੈਗਾ ਜੀ ਐਗਰੀਮੈਨ। ਉਹ ਮੈਂ ਸ਼ਾਇਦ ਪਹਿਲਾਂ ਨਾਂ ਗਲਤ ਕਹਿ ਗਈ, ਐਗਰੀਮੈਨ ਫੋਰਟ ਪਾਉਂਦੇ ਹੁੰਦੇ ਹਾਂ ਪਹਿਲੇ ਸੂਏ ਜਿਹੜੀ ਆਪਾਂ ਨੇ ਡੰਗਰ ਤਿਆਰ ਕਰਨਾ ਉਹਨੂੰ, ਵੀ ਸਾਰੀ ਕਮਜ਼ੋਰੀ ਵਗੈਰਾ ਚੱਕੀ ਜਾਵੇ ਅੰਦਰੋਂ। ਅਤੇ ਸੂਏ ਤੋਂ ਬਾਅਦ ਪਾਉਂਦੀ ਹੁੰਦੀ ਹਾਂ ਮੈਂ ਐਗਰੀਮੈਨ। ਇਹ ਪਾਊਡਰ ਪਾਉਂਦੇ ਹਾਂ ਜੀ, ਬਸ ਇੱਕ ਗੋਲੀ ਦਿੰਦੇ ਹੁੰਦੇ ਹਾਂ ਹਾਈਟੈਕ ਦੀ, ਅਤੇ ਹੋਰ ਆਪਾਂ ਕੁਛ ਜ਼ਿਆਦਾ ਕੋਈ ਮੈਂ ਦਵਾਈ ਨਹੀਂ ਦਿੰਦੀ, ਕੋਈ ਮਤਲਬ ਜੇਰ ਪੈਣ ਵਾਲੀ ਦਵਾਈ ਨਹੀਂ ਦਿੰਦੇ ਹੈਗੇ ਆਪਾਂ ਸੂਣ ਮੌਕੇ, ਅਤੇ ਵੈਸੇ ਹੀ ਸਾਫ਼ ਹੋ ਜਾਂਦੇ ਆ ਡੰਗਰ ਆਪਣੇ। ਇੱਕੋ ਥੈਲਾ ਜਿਹੜਾ ਮੈਂ ਤੁਹਾਨੂੰ ਦੱਸਿਆ 2000 ਵਾਲਾ, ਉਹ ਚਾਰ ਦਿੰਦੇ ਹਾਂ ਫੀਡ ਦਾ, ਬਸ ਉਹਦੇ ਨਾਲ ਪਸ਼ੂ ਆਪਣੇ ਆਪ ਸਾਫ਼ ਹੋ ਜਾਂਦਾ ਅੰਦਰੋਂ। ਕੋਈ ਹੋਰ ਕੁਛ ਪਾਉਣ ਦੀ ਲੋੜ ਨਹੀਂ, ਕੋਈ ਲੀਵਰ ਟੋਨਿਕ ਨਹੀਂ ਦਿੰਦੇ ਹੈਗੇ, ਕੋਈ ਹੋਰ ਗੋਲੀ ਨਹੀਂ ਦਿੰਦੇ ਹੈਗੇ।
ਬਾਕੀ ਜੀ ਪਰਮਾਤਮਾ ਦੀ ਕਿਰਪਾ, ਕਹਿੰਦੇ ਹੁੰਦੇ ਪਰਮਾਤਮਾ ਦੀ ਨਿਗਾਹ ਸਿੱਧੀ ਚਾਹੀਦੀ ਆ ਪਸ਼ੂਆਂ 'ਤੇ, ਹੈ ਨਾ, ਅਤੇ ਤੰਦਰੁਸਤੀ ਚਾਹੀਦੀ ਹੈ ਤਾਂ ਪਸ਼ੂ ਨੂੰ ਬਿਮਾਰੀ ਕੋਈ ਨਹੀਂ ਪੈਂਦੀ ਹੈਗੀ ਅਤੇ ਆਪਣੇ ਪਸ਼ੂ ਠੀਕ ਰਹਿੰਦੇ ਨੇ, ਕੋਈ ਬੁਖਾਰ ਵਗੈਰਾ ਨਹੀਂ ਹੁੰਦਾ ਹੈਗਾ, ਕਿਉਂਕਿ ਜੀ ਇਹ ਸਾਰੇ ਸਾਂਭ ਸੰਭਾਲ 'ਤੇ ਹੁੰਦਾ, ਹੈ ਨਾ। ਜੇ ਆਪਾਂ ਪਸ਼ੂਆਂ ਨੂੰ ਨਹੀਂ ਸਹੀ ਢੰਗ ਨਾਲ ਕੋਈ ਚੀਜ਼ ਦੇਵਾਂਗੇ ਤਾਂ ਫਿਰ ਪਸ਼ੂ ਤਾਂ ਬਿਮਾਰ ਹੁੰਦੇ ਹੀ ਨੇ ਜੀ। ਅਤੇ ਆਪਾਂ ਜੀ ਇਹਨਾਂ ਗੱਲਾਂ ਦਾ ਪੂਰਾ ਖਿਆਲ ਰੱਖਦੇ ਹਾਂ ਅਤੇ ਸਾਰੀ ਜ਼ਿੰਮੇਵਾਰੀ ਜੀ ਮੇਰੇ ਕੋਲ ਹੀ ਹੈ ਇਹਨਾਂ ਦੀ। ਅਤੇ ਇੱਕ ਬੰਦੇ ਕੋਲ ਹੋਵੇ ਜ਼ਿੰਮੇਵਾਰੀ, ਫਿਰ ਐਂ ਆ ਕਿ ਇਹ ਨਹੀਂ ਰਹਿੰਦਾ ਹੈਗਾ ਵੀ ਮਤਲਬ ਮੈਂ ਇਹ ਚੀਜ਼ ਨਹੀਂ ਦਿੱਤੀ ਤਾਂ ਦੂਏ ਨੇ ਦੇਤੀ ਹੋਊਗੀ, ਕਿਉਂਕਿ ਜਦ ਹੁਣ ਆਪਣੇ ਇੱਕ ਦੇ ਸਿਰ 'ਤੇ ਹੋਊ, ਆਪਾਂ ਨੂੰ ਪਤਾ ਵੀ ਆਪਾਂ ਨੇ ਇਹ ਚੀਜ਼ ਦੇਣੀ ਆ, ਵੀ ਕਿਸੇ ਹੋਰ ਨੇ ਨਹੀਂ ਦੇਣੀ ਹੈਗੀ। ਅਤੇ ਹੁਣ ਤਾਂ ਕਰਕੇ ਮੇਰੇ ਕੋਲ ਹੈ ਸਾਰੇ ਜਿਹੜੇ ਪਾਊਡਰ ਵਗੈਰਾ ਸਾਰੇ ਚਾਰਨੇ ਨੇ, ਉਹ ਮੈਂ ਹੀ ਚਾਰਦੀ ਹੁੰਦੀ ਹਾਂ। ਅਤੇ ਇਹ ਬਸ ਇਹੀ ਚੀਜ਼ਾਂ ਦੇਣ ਨਾਲ ਆਪਾਂ ਹਰੇਕ ਸਾਲ ਡੰਗਰਾਂ ਤੋਂ ਸੂਆ ਲੈਂਦੇ ਹਾਂ। ਕਦੇ ਵੀ ਪਰਮਾਤਮਾ ਦੀ ਕਿਰਪਾ ਨਾਲ ਇਹ ਨਹੀਂ ਹੋਇਆ ਹੈਗਾ ਕਿ ਆਪਣੇ ਡੰਗਰ ਵਰਾ ਭੰਨ ਗਏ, ਸਭ ਕੁਛ ਠੀਕ ਰਹਿੰਦਾ ਹੈ। ਬਸ ਜੀ ਇਹੀ ਦੋ ਤਿੰਨ ਗੱਲਾਂ ਦਾ ਖਿਆਲ ਰੱਖਣਾ ਹੁੰਦਾ ਹੈ ਅਤੇ ਆਪਾਂ ਉਹ ਰੱਖਦੇ ਹਾਂ ਅਤੇ ਆਪਾਂ ਡੰਗਰਾਂ ਤੋਂ ਹਰੇਕ ਸਾਲ ਸੂਆ ਲੈਂਦੇ ਹਾਂ ਬਸ ਜੀ। ਅਤੇ ਹੋਰ ਤਾਂ ਬਾਕੀ ਮੈਂ ਕੁਛ ਨਹੀਂ ਦਿੰਦੀ ਹੈਗੀ। ਅਤੇ ਚਲੋ ਜੀ, ਹੁਣ ਆਪਣਾ ਗੋਹਾ ਵਗੈਰਾ ਸਾਰਾ ਚੱਕਿਆ ਗਿਆ ਅਤੇ ਹੁਣ ਆਪਾਂ ਲਾ ਦਾਂਗੇ ਇੱਥੇ ਝਾੜੂ, ਝਾੜੂ ਲਾ ਕੇ ਸਾਫ਼ ਕਰ ਦਾਂਗੇ। ਮੇਰੇ ਕੱਪੜੇ ਵੀ ਬਹੁਤ ਭਿੱਜ ਗਏ ਸੀਗੇ, ਕਿਉਂਕਿ ਜੀ ਕਾਫੀ ਲਿਬੜੀਆਂ ਪਈਆਂ ਸੀਗਾ ਗੋਹੇ ਨਾਲ। ਬਾਕੀ ਜੇ ਤੁਸੀਂ ਵੀ ਇਹ ਚੀਜ਼ਾਂ ਅਪਣਾਉਣਾ ਚਾਹੁੰਦੇ ਹੋ ਤਾਂ ਅਪਣਾ ਸਕਦੇ ਹੋ ਅਤੇ ਆਪਣੇ ਡੰਗਰਾਂ ਨੂੰ ਰਿਪੀਟਰ ਹੋਣ ਤੋਂ ਬਚਾ ਸਕਦੇ ਹੋ, ਹੈ ਨਾ। ਜਿਹੜੇ ਵਾਰ-ਵਾਰ ਰਿਪੀਟ ਹੁੰਦੇ ਨੇ ਅਤੇ ਉਹ ਵੀ ਨਹੀਂ ਹੁੰਦੇ ਹੈਗੇ ਡੰਗਰ। ਬਸ ਉਹਨਾਂ ਨੂੰ ਖੁਰਾਕ ਵਧੀਆ ਪਾਓ, ਫੀਡ ਜੇ ਆਪਾਂ ਨੇ ਡੰਗਰਾਂ ਤੋਂ, ਹੈ ਨਾ, ਦੁੱਧ ਵਧੀਆ ਲੈਣਾ ਤਾਂ ਫੀਡ ਵੀ ਵਧੀਆ ਹੀ ਪਾਉਣੀ ਚਾਹੀਦੀ ਆ। ਕੋਈ ਇਹੋ ਜਿਹੀ ਵੈਸੀ ਫੀਡ ਨਾ ਪਾਓ ਸਸਤੀ ਜਿਹੀ, ਅਤੇ ਉਹਦੇ ਨਾਲ ਵੀ ਨਹੀਂ ਡੰਗਰ ਰਹਿੰਦੇ ਹੈਗੇ। ਜਿਵੇਂ ਹੁਣ ਅਸੀਂ ਤਾਂ ਵੜੇਵਾਂ ਖਲ ਪਾਉਂਦੇ ਹਾਂ ਅਤੇ ਦੇਖ ਲਓ ਆਉਂਦੀ ਵੀ ਮਹਿੰਗੀ ਆ, ਪਰ ਮੈਂ ਕਦੇ ਵੀ ਆਪਦਾ ਖਰਚਾ ਅਸੀਂ ਔਖੇ ਤੰਗ ਹੋ ਕੇ ਕਰ ਲਾਂਗੇ, ਪਰ ਮੈਂ ਕਦੇ ਵੀ ਤੋੜ ਨਹੀਂ ਆਉਣ ਦਿੱਤੀ ਹੈਗੀ ਖਲ ਦੀ। ਆਪਾਂ ਮੁੱਕਦੀ ਸਾਰ ਇਹਨਾਂ ਨੂੰ ਪਹਿਲਾਂ ਥੈਲਾ ਚੱਕ ਲੈਂਦੇ ਹਾਂ। ਐਂ ਹੁੰਦਾ ਵੀ ਡੰਗਰਾਂ ਨੇ ਤਾਂ ਦਾਣਾ ਖਾ ਕੇ ਦੁੱਧ ਦੇਣਾ। ਬਸ ਜੀ, ਹੋਰ ਤਾਂ ਕੁਛ ਨਹੀਂ, ਬਸ ਇੱਦਾਂ ਹੀ ਆਪਾਂ ਪਸ਼ੂਆਂ ਨੂੰ ਸਾਂਭਦੇ ਹਾਂ ਅਤੇ ਜੋ ਜੋ ਆਪਾਂ ਨੂੰ, ਹੈ ਨਾ, ਨੌਲੇਜ ਹੋਊਗੀ ਪਸ਼ੂਆਂ ਬਾਰੇ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ, ਕਿਉਂਕਿ ਜੀ, ਹੈ ਨਾ, ਜੇ ਆਪਾਂ ਥੋੜ੍ਹੀ ਜਿਹੀ ਇਹਨਾਂ 'ਤੇ ਮਿਹਨਤ ਕਰ ਲਈਏ, ਹੈ ਨਾ, ਤਾਂ ਕਦੇ ਵੀ ਆਪਣਾ ਡੰਗਰ ਨਹੀਂ ਰਿਪੀਟ ਹੁੰਦਾ ਹੈਗਾ। ਫਿਰ ਦੇਖੋ ਜੀ, ਆਪਾਂ ਸਾਰਾ ਸਾਲ ਇਹਨਾਂ ਦੇ, ਹੈ ਨਾ, ਦੁੱਧ ਪੀ ਕੇ ਫਿਰ ਕੱਟੇ ਵਾਲਿਆਂ ਨੂੰ ਦੇ ਦਿੰਦੇ ਹਾਂ, ਇਹ ਵੀ ਗਲਤ ਗੱਲ ਆ, ਹੈ ਨਾ। ਜੋ ਹੀ ਆਪਾਂ ਇਹਨਾਂ ਦਾ ਥੋੜ੍ਹਾ ਜਿਹਾ ਧਿਆਨ ਰੱਖ ਲਈਏ, ਹੈ ਨਾ, ਵਧੀਆ ਗੱਲ ਆ ਨਾ।
ਅਤੇ ਫਿਰ ਮਤਲਬ ਰਿਪੀਟ ਹੋਣ ਤੋਂ ਬਚੀਆਂ ਰਹਿੰਦੀਆਂ ਨੇ। ਚਲੋ ਦੁਬਾਰਾ ਫਿਰ ਨਵੇਂ ਸੂਏ ਹੋ ਜਾਂਦੀਆਂ ਨੇ। ਅਤੇ ਬਸ ਜੀ, ਖਿਆਲ ਰੱਖਿਆ ਕਰੋ ਪਸ਼ੂਆਂ ਨੂੰ, ਵਧੀਆ ਤੋਂ ਵਧੀਆ ਚੀਜ਼ਾਂ ਪਾਇਆ ਕਰੋ, ਹੋਰ ਤਾਂ ਆਪਾਂ ਕੁਛ ਨਹੀਂ ਕਹਿੰਦੇ ਹੈਗੇ। ਅਤੇ ਚਲੋ ਜੀ, ਆਪਣਾ ਕੰਮ ਵੀ ਇੱਥੇ ਨਿਬੜ ਗਿਆ। ਜੇ ਤੁਹਾਨੂੰ ਵੀਡੀਓ ਪਸੰਦ ਆਈ ਅਤੇ ਬਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅਤੇ ਬਣੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।